ਹਾਦਸਾ ਵਾਪਰਿਆ, ਰੇਲ ਹਾਦਸਾ ਵਾਪਰਿਆ, ਜਿੱਥੇ ਕਿ ਦੋ ਟ੍ਰੇਨਾਂ ਦੀ ਟੱਕਰ ਹੋ ਜਾਂਦੀ ਹੈ ਤੇ ਇਸ ਦਰਮਿਆਨ ਟ੍ਰੇਨ ਦੀਆਂ ਕਈ ਬੋਗੀਆਂ ਜਿਹੜੀਆਂ ਨੇ ਖਿੰਡ ਚੁੱਕੀਆਂ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅਕਸਰ ਹੀ ਤੁਸੀਂ ਸੜਕ ਹਾਦਸਾ ਤਾਂ ਸੁਣਿਆ ਹੋਣਾ ਹੈ ਕਿ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਪਰ ਇਹ ਸਭ ਦੇ ਵਿਚਾਲੇ ਇਹ ਟ੍ਰੇਨਾਂ ਦੀ ਟੱਕਰ ਪਹਿਲੀ ਵਾਰ ਸੁਣੀ ਹੋਣੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੰਦਭਾਗੇ ਹਾਦਸੇ ਦੇ ਵਿੱਚ ਪੰਜ ਜਣਿਆਂ ਦੀ ਦੱਸਿਆ ਜਾ ਰਿਹਾ ਹੈ ਕਰੀਬ ਮੌਤ ਹੋ ਚੁੱਕੀ ਹੈ। ਵੀਹ ਤੋਂ ਪੱਚੀ ਜਾਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ। ਮੌਕੇ ਦੀਆਂ ਤਸਵੀਰਾਂ ਨੇ ਕਿ ਕਿਵੇਂ ਇੱਕ ਟ੍ਰੇਨ ਦੇ ਉੱਤੇ ਦੂਜੀ ਚੜ੍ਹੀ ਹੋਈ ਹੈ, ਪਟੜੀਆਂ ਦੇ ਉੱਤੇ ਇਹ ਹਾਦਸਾ ਵਾਪਰਦਾ। ਇੱਕ ਟ੍ਰੇਨ ਖੜੀ ਹੁੰਦੀ ਹੈ ਤੇ ਪਿੱਛੋਂ ਮਾਲ ਗੱਡੀ ਵੱਲੋਂ ਆ ਕੇ ਟੱਕਰ ਮਾਰ ਦਿੱਤੀ ਜਾਂਦੀ ਹੈ। ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ, ਦੋ ਸੌ ਤੋਂ ਵੱਧ ਜਿਹੜੇ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਕੰਚਨਜੰਗਾ ਐਕਸਪ੍ਰੈਸ ਜਿਹੜੀ ਕਿ ਪਟੜੀ ਦੇ ਉੱਤੇ ਖੜੀ ਹੋਈ ਸੀ, ਉਸ ਨੂੰ ਮਾਲ ਗੱਡੀ ਦੇ ਵੱਲੋਂ ਆ ਕੇ ਟੱਕਰ ਮਾਰ ਦਿੱਤੀ ਗਈ ਤੇ ਹਵਾ ਦੇ ਵਿੱਚ ਉੱਡ ਜਾਂਦੀ ਹੈ। ਇਹ ਟ੍ਰੇਨ ਦੇ ਕੁਝ ਡੱਬੇ ਕੁਝ ਪਟੜੀ ਤੋਂ ਉੱਤਰ ਕੇ ਹੇਠਾਂ ਡਿੱਗ ਜਾਂਦੇ ਨੇ। ਤਾਂ ਰੇਲਵੇ ਦੇ ਸੀਨੀਅਰ ਅਧਿਕਾਰੀ ਪਹੁੰਚ ਚੁੱਕੇ ਨੇ। ਰੇਲ ਮੰਤਰੀ ਦੇ ਵੱਲੋਂ ਇਸ ਸਾਰੇ ਹਾਦਸੇ ਦੇ ਉੱਤੇ ਪੂਰੀ ਨਿਗਾਹ ਬਣਾਈ ਹੋਈ ਹੈ। ਬੇਹੱਦ ਮੰਦਭਾਗਾ ਹਾਦਸਾ ਵਾਪਰਿਆ ਕਿਉਂਕਿ ਟ੍ਰੇਨ ਦੀਆਂ ਪਿਛਲੀਆਂ ਤਿੰਨ ਬੋਗੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਜਾ ਚੁੱਕੀਆਂ ਨੇ। ਜੰਗੀ ਪੱਧਰ ਦੇ ਉੱਤੇ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਇੰਨਾ ਮੰਦਭਾਗਾ ਇਹ ਹਾਦਸਾ ਵਾਪਰਿਆ। ਅਕਸਰ ਹੀ ਹੁਣ ਰੇਲ ਹਾਦਸੇ ਵਾਪਰ ਰਹੇ ਨੇ, ਇਸ ਦੇ ਲਈ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਏ, ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਹਾਲ ਹੀ ਦੇ ਵਿੱਚ ਇੱਕ ਗੁਜਰਾਤ ਦੇ ਵਿੱਚ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਅਨੇਕਾਂ ਹੀ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਹਾਲਾਂਕਿ ਉਹ ਜ਼ਖਮ ਅਜੇ ਭਰੇ ਨਹੀਂ ਕਿ ਇੱਕ ਹੋਰ ਵੱਡਾ ਰੇਲ ਹਾਦਸਾ ਵਾਪਰ ਗਿਆ। ਦੋ ਸੌ ਦੇ ਕਰੀਬ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਮੰਦਭਾਗੀ ਗੱਲ ਹੈ ਕਿ ਪੰਜ ਘਰਾਂ ਦੇ ਵਿੱਚ ਕੀਰਨੇ ਪੈ ਰਹੇ ਨੇ। ਹਾਦਸੇ ਦੇ ਵਿੱਚ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ। ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਮੌਕੇ ਦੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ। ਇੰਨਾ ਮੰਦਭਾਗਾ ਇਹ ਹਾਦਸਾ ਵਾਪਰਦਾ। ਹਾਦਸਾ ਉਸ ਵੇਲੇ ਵਾਪਰਦਾ ਹੈ ਜਦੋਂ ਕੰਚਨਜੰਗਾ ਐਕਸਪ੍ਰੈਸ ਟ੍ਰੇਨ ਜਿਹੜੀ ਆ ਪਟੜੀ ਦੇ ਉੱਤੇ ਖੜੀ ਹੁੰਦੀ ਹੈ ਤੇ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਮਾਲ ਗੱਡੀ ਦੇ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਿੰਨ ਬੋਗੀਆਂ ਤਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਪੰਜ ਦੇ ਕਰੀਬ ਯਾਤਰੀਆਂ ਦੀ ਮੌਤ ਹੋ ਚੁੱਕੀ ਹੈ। ਮੌਕੇ ਦੇ ਉੱਤੇ ਰਾਹਤ ਕਾਰਜ ਕੀਤੇ ਜਾ ਰਹੇ ਨੇ ਕਿ ਜਿਹੜੇ ਯਾਤਰੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਏ ਤੇ ਨਾਲ ਜਿਹੜੇ ਹੀ ਇਹਨਾਂ ਡੱਬਿਆਂ ਦੇ ਵਿੱਚ ਫਸੇ ਹੋਏ ਨੇ ਯਾਤਰੀ, ਉਹਨਾਂ ਨੂੰ ਵੀ ਬਾਹਰ ਕੱਢਿਆ ਜਾ ਸਕੇ। ਤਾਂ ਮੁੱਖ ਮੰਤਰੀ ਬੈਨਰਜੀ ਨੇ ਮੌਕੇ ਦੇ ਉੱਤੇ ਆਪਣੀ ਇੱਕ ਟੀਮ ਵੀ ਭੇਜ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਸਭ ਕੁਝ ਤਹਿਸ ਨਹਿਸ ਹੋ ਚੁੱਕਿਆ ਹੈ, ਹਵਾ ਦੇ ਵਿੱਚ ਖਿਲਰੀ ਹੋਈ ਵਿਖਾਈ ਦੇ ਰਹੀ ਹੈ ਇਹ ਗੱਡੀ, ਜਿਸ ਨੂੰ ਕਿ ਪਿੱਛੋਂ ਮਾਲ ਗੱਡੀ ਨੇ ਆ ਕੇ ਟੱਕਰ ਮਾਰ ਦਿੱਤੀ ਗਈ ਹੈ। ਹਾਲਾਂਕਿ ਇਹ ਰੂਟ ਨਹੀਂ ਦੱਸਿਆ ਗਿਆ ਜਾਂ ਫਿਰ ਗਲਤੀ ਦੇ ਨਾਲ ਜੋ ਹੈ ਇਸ ਮਾਲ ਗੱਡੀ ਦੇ ਡਰਾਈਵਰ ਦੇ ਵੱਲੋਂ ਇਸ ਪਟੜੀ ਦੇ ਉੱਤੇ ਮਾਲ ਗੱਡੀ ਲਿਆਂਦੀ ਗਈ ਹੈ, ਜਾਂ ਫਿਰ ਕੰਚਨਜੰਗਾ ਜਿਹੜੀ ਗੱਡੀ ਹੈ ਉਹ ਗਲਤ ਟਰੈਕ ਦੇ ਉੱਤੇ ਖੜੀ ਹੋਈ ਸੀ। ਤਾਂ ਇਹ ਪੁਲਿਸ ਜਾਂਚ ਦਾ ਵਿਸ਼ਾ ਹੈ ਕਿ ਅਸਲ ਦੇ ਵਿੱਚ ਇਸ ਹਾਦਸੇ ਦੇ ਕਾਰਨ ਕੀ ਰਹੇ ਨੇ। ਪਰ ਕੁਝ ਸਮੇਂ ਦੇ ਦਰਮਿਆਨ ਇਹ ਦੂਜਾ ਵੱਡਾ ਹਾਦਸਾ ਵਾਪਰਿਆ। ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਰੱਸੀ ਪਾ ਕੇ ਕੋਈ ਚੀਜ਼ ਲਮਕਾਈ ਹੁੰਦੀ ਹੈ, ਠੀਕ ਉਸੇ ਤਰ੍ਹਾਂ ਇਹ ਜਿਹੜੀ ਹੈ ਟ੍ਰੇਨ ਲਮਕਦੀ ਹੋਈ ਵਿਖਾਈ ਦੇ ਰਹੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ। ਤਾਂ ਕੁਝ ਗੱਡੀਆਂ ਜੋ ਬੋਗੀਆਂ ਨੇ ਉਹ ਪਲਟੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਨਾਲ ਜਿਹੜੇ ਖੇਤ ਸਨ ਮੈਦਾਨ ਦੇ ਵਿੱਚ ਇਹ ਬੋਗੀਆਂ ਪਲਟੀਆਂ ਹੋਈਆਂ ਨੇ ਤੇ ਜਿਸ ਵੇਲੇ ਇਸ ਮਾਲ ਗੱਡੀ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤਾਂ ਕੰਚਨਜੰਗਾ ਐਕਸਪ੍ਰੈਸ ਹਵਾ ਦੇ ਵਿੱਚ ਲਮਕਦੀ ਹੋਈ ਵਿਖਾਈ ਦੇ ਰਹੀ ਹੈ। ਤਾਂ ਮੁੱਖ ਮੰਤਰੀ ਮਮਤਾ ਬੈਨਰਜੀ ਦੇ ਵੱਲੋਂ ਵੀ ਇਸ ਹਾਦਸੇ ਨੂੰ ਲੈ ਕੇ ਆਪਣੀ ਇੱਕ ਟੀਮ ਮੌਕੇ ਦੇ ਉੱਤੇ ਭੇਜ ਦਿੱਤੀ ਗਈ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਲਗਾਤਾਰ ਇਸ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ ਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਹਾਦਸਾ ਜਿਹੜਾ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ ਹੈ। ਮਾਲ ਗੱਡੀ ਨੇ ਅਗਰਤਲਾ ਤੋਂ ਸਿਆਲਦਾ ਜਾ ਰਹੀ ਇਸ ਐਕਸਪ੍ਰੈਸ ਨੂੰ ਟੱਕਰ ਮਾਰ ਦਿੱਤੀ। ਜਿਵੇਂ ਹੀ ਇਹ ਟੱਕਰ ਵੱਜੀ, ਵਿੱਚ ਬੈਠੀਆਂ ਸਵਾਰੀਆਂ ਨੇ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੱਤਾ। ਇਹ ਬੋਗੀਆਂ ਹਵਾ ਦੇ ਵਿੱਚ ਕਈ ਫੁੱਟ ਉਹਨਾਂ ਨੇ ਉੱਡ ਵੀ ਗਈਆਂ। ਇਸ ਕਦਰ ਇੰਨਾ ਭਿਆਨਕ ਹਾਦਸਾ ਇਹ ਵਾਪਰਿਆ, ਜਿੱਥੇ ਇੱਕ ਪਾਸੇ ਭਾਰੀ ਮੀਂਹ ਦੇ ਵਿਚਕਾਰ ਇਹ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਇਸ ਹਾਦਸੇ ਨੂੰ ਲੈ ਕੇ ਰੇਲ ਮੰਤਰੀ ਅਸ਼ਵਨੀ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਹਾਦਸੇ ਨੂੰ ਲੈ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਇਹ ਵੀ ਕਿਹਾ ਕਿ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਵੱਡੇ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਦੇਖਦੇ ਹੀ ਦੇਖਦੇ ਇਹ ਜਿਹੜੀ ਐਕਸਪ੍ਰੈਸ ਹੈ ਹਵਾ ਦੇ ਵਿੱਚ ਉੱਡਦੀ ਹੋਈ ਵਿਖਾਈ ਦਿੰਦੀ ਹੈ, ਕਿਉਂਕਿ ਪਟੜੀ ਦੇ ਉੱਤੇ ਖੜੀ ਸੀ, ਪਿੱਛੋਂ ਆ ਰਹੀ ਮਾਲ ਗੱਡੀ ਨੇ ਤਾੜ ਦੇਣੀ ਟੱਕਰ ਮਾਰ ਦਿੱਤੀ ਤੇ ਫਿਰ ਹਵਾ ਦੇ ਵਿੱਚ ਉਡਾ ਦਿੱਤੀ ਗਈ ਇਹ ਕੰਚਨਜੰਗਾ ਐਕਸਪ੍ਰੈਸ। ਪੱਛਮ ਬੰਗਾਲ ਦੇ ਵਿਖੇ ਇਹ ਹਾਦਸਾ ਵਾਪਰਿਆ, ਜਿਸ ਨੂੰ ਦੇਖ ਕੇ ਹਰ ਕਿਸੇ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਇਸ ਹਾਦਸੇ ਦੇ ਵਿੱਚ ਕੋਈ ਬਚਿਆ ਹੋਵੇਗਾ ਜਾਂ ਨਹੀਂ। ਪਰ ਮੰਦਭਾਗੀ ਖਬਰ ਹੈ ਕਿ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ। ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ, ਕਿਉਂਕਿ ਅਨੇਕਾਂ ਲੋਕ ਇਸ ਘਟਨਾਕ੍ਰਮ ਦੇ ਵਿੱਚ ਜ਼ਖਮੀ ਹੋਏ ਨੇ।